ਜਗਵਾ ਦੇ ਖੇਲੇ ਤਨੋਣੀ ਤੇਰਾ ਲਾਡਲਾ।
ਸੰਗਤਾਂ ਦਾ ਬਾਈ ਮਨ ਬਹੁਤ ਇਹਦੇ ਵਿੱਚ ਲੱਗਦਾ। ਸ਼ਾਹ ਤਲਾਈਆਂ ਪਿੰਡ ਦੀ ਝਾਂਕੀ ਦਿਖਾਈਏ ਮਾੜੀ ਜੀ ਬਾਈ। ਇਹ ਸ਼ਾਹ ਤਲਾਈਆਂ ਪਿੰਡ ਪਿਛਲੇ ਪਾਸੇ, ਜਿੱਥੇ ਸਾਹਮਣੇ ਪੁਲਿਸ ਦੀ ਚੌਂਕੀ ਬਈ, ਇੱਥੇ ਕੋਈ ਗੱਲਬਾਤ ਨਾ ਹੋ ਜਾਵੇ, ਕਿ ਲੜਾਈ ਝਗੜਾ ਨਾ ਹੋਵੇ। ਬਾਕੀ ਪਾਰਕਿੰਗ ਵਧੀਆ ਖੁੱਲੀ ਡੁੱਲੀ ਹੈ, ਇੱਥੇ ਗੱਡੀ ਜਿਵੇਂ ਮਰਜ਼ੀ ਲਾ ਕੇ ਪਾਰਕ, ਦੋਨੋਂ ਮੰਦਰਾਂ ਵਿੱਚ ਜਾ ਕੇ ਜਿਵੇਂ ਮਰਜ਼ੀ ਦਰਸ਼ਨ ਕਰਿਆ ਹੋਵੇ ਬੰਦਾ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਕਰਦੇ ਇੱਕ ਨਵੇਂ ਦਿਨ ਤੇ ਨਵੇਂ ਬਲੌਗ ਦੇ ਵਿੱਚ। ਅੱਜ ਬਾਈ ਦਿਨ ਹੈਗਾ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੇ ਅਸੀਂ ਆਏ ਵੇ ਨਵੇਂ ਸਾਲ Baba Balk Nath ਦੇ ਮਨਾਉਣ ਵਾਸਤੇ। ਤੇ ਤੁਹਾਨੂੰ ਦਿਖਾਇਆ ਪਿਛਲੇ ਬਲੌਗਾਂ ਦੇ ਵਿੱਚ ਇੱਕ ਨਵਾਂ ਰਸਤਾ ਦਿਖਾਇਆ ਤੇ ਦੂਜਾ ਦਿਖਾਇਆ ਤੁਹਾਨੂੰ ਬਈ ਨਵੇਂ ਸਾਲ ਤੇ ਕਿੰਨਾ ਰਸ਼ ਹੁੰਦਾ Baba Balk Nath. ਤੇ ਹੁਣ ਅਸੀਂ ਮੱਥਾ ਟੇਕਣ ਵਾਸਤੇ ਆਏ ਥੱਲੇ ਸ਼ਾਹਤਲਾਈ ਸਵੇਰੇ ਸਵੇਰੇ। ਹੁਣ ਘਰ ਨੂੰ ਜਾ ਰਹੇ ਸੀਗੇ, ਮੈਂ ਚੱਲ ਹੁਣ ਸ਼ਾਹਤਲਾਈ ਮੱਥਾ ਟੇਕ ਕੇ ਚੱਲਦੇ ਹਾਂ। ਤੇ ਦੂਜਾ ਤੁਹਾਨੂੰ ਦਿਖਾਉਂਦੇ ਆ ਬਈ ਇੱਥੇ ਦਾ ਰੌਣਕ ਮੇਲਾ, ਹੁਣ ਕਿੰਨੀ ਸੰਗਤ ਇੱਥੇ ਵੀ ਅੱਜ ਮੱਥਾ ਟੇਕਣ ਵਾਸਤੇ ਆਈ ਵੀ ਹੈ ਬਈ। ਬਹੁਤ ਹੀ ਰਸ਼ ਤਾਂ ਇੱਥੇ ਵੀ ਅੱਜ। ਪਹਿਲਾਂ ਅਸੀਂ ਗੁਰਨਾ ਚੜ੍ਹੀ ਗਏ ਸੀ ਮੱਥਾ ਟੇਕਣ, ਹੁਣ ਗੱਡੀ ਲਾ ਕੇ ਪਾਰਕਿੰਗ ਦੇ ਵਿੱਚ ਨੰਗੇ ਪੈਰੇ ਹੋਏ ਪਏ ਆ ਬਾਈ। ਮੀਂਹ ਪੈਣ ਲੱਗਿਆ ਵਾ, ਚਲੋ ਮੈਂ ਮੱਥਾ ਟੇਕ ਲਈਏ ਨਾਲੇ ਤੇ ਤੁਹਾਨੂੰ ਵੀ ਦਿਖਾ ਦਈਏ ਵੀਡੀਓ ਦੇ ਵਿੱਚ। ਦੇਖੋ ਬਾਈ ਰੌਣਕ ਮੇਲਾ ਸਾਰਾ ਲੱਗਿਆ ਹੋਇਆ। ਸਾਹਮਣੇ ਹੈ ਦਰਬਾਰ ਸ਼ਾਹਤਲਾਈ, ਜਿੱਥੇ ਮਾਤਾ ਰਤਨੋ ਦਾ ਸਥਾਨ ਹੈ, ਜਿੱਥੇ ਮਾਤਾ ਰਤਨੋ ਨੇ ਬਾਬਾ ਜੀ ਨੂੰ ਮਿਹਣਾ ਮਾਰਿਆ ਦਾ ਕਹਾਣਾ ਲੱਸੀ ਰੋਟੀਆਂ ਦਾ। ਤੇ ਆਓ ਫਿਰ ਚੱਲਦੇ ਮੱਥਾ ਟੇਕ ਕੇ ਆਈਏ ਉੱਥੇ, ਨਾਲੇ ਤੁਹਾਨੂੰ ਵੀ ਦਿਖਾਉਂਦੇ, ਦਰਸ਼ਨ ਕਰਾਉਂਦੇ ਆ ਬਕਾਇਦਾ। ਆਓ ਚੱਲੀਏ ਫਿਰ, ਚੱਲਦੇ ਅੰਦਰ ਜਾ ਕੇ ਦਿਖਾਉਂਦੇ। ਰੋਡ ਪ੍ਰਸ਼ਾਦ ਦੀ ਦੁਕਾਨਾਂ ਬਈ ਇੱਥੇ ਹੀ ਬਹੁਤ ਆ, ਲੋਕ ਲੈ ਕੇ ਜਾਂਦੇ ਆ। ਜਿਵੇਂ ਬਾਬਾ ਦੀ ਖੜਾਵਾਂ, ਚੁੰਮਟੇ ਇਹਨੂੰ ਖੜਾਉਂਦੇ ਆ, ਲੱਕੜੀ ਦੀ ਖੜਾਵਾਂ ਤੇ ਚਮਟਾ ਇਹ ਬਾਬੇ ਜੀ ਦੀ। ਸਾਰੇ ਵੀ ਲੋਕ ਬਹੁਤ ਜ਼ਿਆਦਾ ਇੱਥੇ ਸ਼ਾਪਿੰਗ ਕਰਕੇ ਲੈ ਕੇ ਜਾਂਦੇ ਆ। ਗਾਣਾ ਸੇਲ ਦਸ ਰੁਪਏ, ਸੇਲਾਂ ਵਾਲੇ ਵੀ ਆ, ਪ੍ਰਸ਼ਾਦਾਂ ਵਾਲੇ ਵੀ ਹੋਕਾ ਦਿੰਦੇ ਫਿਰਦੇ ਆ। ਇਕੱਠ ਬਹੁਤ ਆ ਇੱਥੇ ਹੀ, ਬਾਬੇ ਦੀ ਕਿਰਪਾ। ਪਿੱਛੇ ਉੱਪਰਲੇ ਪਾਸੇ ਗੁਰੂ ਨਾਨਕ ਝਾੜੀ, ਜਿੱਥੇ ਆਪਾਂ ਪਹਿਲਾਂ ਜਾ ਕੇ ਆਏ ਤੇ ਤੇ ਹੁਣ ਇਸ ਸਾਈਡ ਬਾਬਾ ਸ਼ਾਹਤਲਾਈ ਬਾਬਾ ਜੀ ਦਾ, Baba Balk Nath ਜੀ ਦਾ ਮੰਦਿਰ ਇੱਕ ਹੈ ਇੱਧਰ ਹੀ, ਪ੍ਰਾਚੀਨ ਮੰਦਿਰ, ਜਿੱਥੇ ਰੋਟੀ ਹਰ ਲੱਸੀ ਦੀਆਂ ਕੱਢੀਆਂ ਨੇ Baba Balk Nath ਜੀ ਨੇ ਮਾਤਾ ਰਤਨੋ ਦੇ ਇੱਕ ਮਹੀਨੇ ਤੇ। ਹੁਣ ਅੰਦਰ ਜਾ ਕੇ ਟੇਕਦੇ ਮੱਥਾ, ਤੁਹਾਨੂੰ ਵੀ ਦਿਖਾਉਂਦੇ, ਕਰਦੇ ਦਰਸ਼ਨ। ਨਵੇਂ ਸਾਲ ਦੇ ਬਈ ਸੰਗਤ ਦੇਖੋ ਕਿੰਨੀ ਆਈ ਮੱਥਾ ਟੇਕਣ ਵਾਸਤੇ, ਸਾਰੀ ਤੁਹਾਨੂੰ ਦਿਖਾਉਂਦੇ ਆ। ਰਸ਼ ਬਹੁਤ ਹੈ ਤੇ ਇੱਥੇ ਨਵਾਂ ਮੰਦਰ ਹੀ ਬਣਾਉਣ ਲੱਗੇ ਹੋਏ ਆ, ਪ੍ਰਾਚੀਨ ਮੰਦਰ। ਦੇਖੋ ਸਾਹਮਣੇ ਸਿੱਧ ਬਾਬਾ ਬਾਲਕ ਨਾਥ, ਰੋਟੀ ਲੱਸੀ ਮਾਈ ਰਤਨੋ ਜੀ। ਰਸ਼ ਦੇਖੋ ਕਿੰਨਾ ਹੋਇਆ ਹੋਇਆ। ਜੈ ਬਾਬੇ ਦੀ। ਸਤਸੰਗ ਕਰਨ ਲੱਗੇ, ਕੋਈ ਕੀਰਤਨ ਕਰਨ ਲੱਗੇ ਹੋਏ ਆ ਪਰਲੇ ਪਾਸੇ। ਤੇ ਚਲੋ ਅੰਦਰ ਜਾ ਕੇ ਦਿਖਾਉਂਦੇ ਹਾਂ, ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ, ਮੱਥਾ ਟਿਕਾਉਂਦੇ ਆ। ਦੇਖੋ ਬਈ ਰਸ਼ ਪਹਿਲਾਂ। ਜੈ ਬਾਬੇ ਦੀ।
ਜੈ ਬਾਬੇ ਦੀ ਜੈ। ਚਲੋ ਜੀ, ਰੇਲਿੰਗ ਚ ਨੂੰ ਹੋ ਗਏ, ਜਾਵਾਂਗੇ ਬਾਬੇ ਦੇ ਮੱਥਾ ਟੇਕਣ। ਦੇਖੋ ਸੰਗਤ।
ਵਿੱਚ ਗੁਫਾ ਦੇ ਖੇਲੇ ਰਤਨੋ ਨੀ ਤੇਰਾ ਲਾਡਲਾ।
ਵਿੱਚ ਗੁਫਾ ਦੇ ਖੇਲੇ ਰਤਨੋਂ ਨੇ ਲਾਡਲਾ। ਖੇਲੇ ਰਤਨੋਂ ਨੇ ਵਾਲਾ ਲਾਡਲਾ। ਤਲਾਈਆਂ ਖੇਲੇ
ਖੇਡੇ ਰਤਨੋ ਨੀ ਤੇਰਾ ਲਾਡਲਾ। ਠੰਡੀਆਂ ਹਵਾਵਾਂ ਹੁਣ ਆਜਾ
ਚੱਲੀਆਂ ਪੌਣਾ ਹਾਰੀਆ।
ਆਪਣੇ ਨਾਲ ਬਾਬਾ ਗਾਵਾਂ ਨੂੰ ਲਿਆਇਓ ਜੀ।
ਆਪਣੇ ਨਾਲ ਤਾਂ ਦੁੱਧ ਤੁਸੀਂ ਸਭ ਨੂੰ ਪਿਆਇਆ ਜੀ। ਜੈ ਬਾਬੇ ਦੀ। ਸੰਗਤਾਂ ਦਾ ਬਾਈ ਮਨੇ ਬਹੁਤ ਇਹਦੇ ਵਿੱਚ ਲੱਗਦਾ ਕਹਾਣਾ, ਸੰਗਤ ਦੇ ਵਿੱਚ ਬਹੁਤ ਜ਼ਿਆਦਾ ਚੜ੍ਹਦੀ ਕਲਾ ਤੇ ਮਨੋ ਭਾਵਨਾ ਸਾਰਿਆਂ ਨੂੰ ਹੈ ਬਾਈ। ਸਭ ਦੀ ਸ਼ਰਧਾ ਹੁੰਦੀ ਆ, ਆਪਣੇ ਆਪਣੇ ਸ਼ਰਧਾ ਨਾਲ ਕਰਦੇ ਆ ਸਾਰੇ। ਜੈ ਬਾਬੇ ਦੀ। ਇਹ ਤਾਂ ਜੀ ਮੰਦਰ ਮਾਤਾ ਸ਼ਾਹ ਤਲਾਈ Baba Balk Nath ਜੀ ਦਾ, ਜਿੱਥੇ ਮਾਤਾ ਰਤਨੋ ਨੇ ਤੇ Baba Balk Nath ਜੀ ਨੇ ਮਾਤਾ ਰਤਨੋ ਨੂੰ ਮਿਹਣਾ ਮਾਰਿਆ ਤਾਂ ਜਿੱਥੇ ਲੱਸੀ ਹਰ ਉਹਦਾ ਉਹ ਕੱਢਿਆ ਸੀ। ਇਹ ਬਣਦਾ ਪਿਆ ਬਈ ਇੱਧਰ ਸਾਰਾ, ਤਾਂ ਕਰਕੇ ਬੰਦ ਕਰਿਆ। ਤੁਹਾਨੂੰ ਦਿਖਾਈਏ ਥੋੜ੍ਹਾ ਜਿਹਾ। ਜੈ ਬਾਬੇ ਦੀ। ਇਸ ਸਾਈਡ ਬਈ ਸਾਰਾ ਬਣਦਾ ਪਿਆ ਜੀ। ਜੈ Baba Balk Nath. ਸਾਰਾ ਨਵਾਂ ਇਮਾਰਤ ਬਣਨ ਲੱਗੀ, ਪਹਿਲਾਂ ਵੀਡੀਓ ਵਿੱਚ ਤੁਹਾਨੂੰ ਦਿਖਾਈ ਹੈ। ਤੇ ਜੈ ਬਾਬੇ ਦੀ। ਨਵੇਂ ਸਾਲ ਕਰਕੇ ਬਈ ਲੰਗਰਾਂ ਦੀ ਸੇਵਾ ਬਹੁਤ ਆ ਬਾਬੇ ਦੇ ਕਿਰਪਾ ਨਾਲ, ਬਹੁਤ ਸੰਗਤ ਆਈ ਵੀ ਹੈ। ਜੈ ਬਾਬੇ ਦੀ। ਮੌਸਮ ਵੀ ਖੁੱਲਣ ਲੱਗ ਗਿਆ, ਸੂਰਜ ਦਿਖਣ ਲੱਗ ਗਿਆ ਮਾੜਾ ਜਿਹਾ। ਤੇ ਸਮਾਂ ਲੰਗਰ ਛਕਣਾ ਹੁਣ, ਚੱਲ ਭਟੂਰੇ ਛੋਲੇ ਦਾ ਲੰਗਰ ਚੱਲਦਾ ਬਾਈ, ਹੁਣ ਅਸੀਂ ਛਕ ਲੈਂਦੇ ਆ ਥੋੜੀ ਦੇਰ ਤੇ ਤੁਹਾਨੂੰ ਵੀ ਛਕਾਉਂਦੇ ਆ। ਆ ਜਾਓ। ਜੈ ਬਾਬੇ ਦੀ, ਜੈ ਬਾਬੇ ਦੀ। ਆ ਤੁਹਾਨੂੰ ਮਾੜੀ ਸ਼ਾਹ ਪਿੰਡ ਸ਼ਾਹ ਤਲਾਈਆਂ ਪਿੰਡ ਦੀ ਵੀ ਝਾਂਕੀ ਦਿਖਾਈਏ ਮਾੜੀ ਜੀ ਬਈ। ਇਹ ਸ਼ਾਹ ਤਲਾਈਆਂ ਪਿੰਡ ਪਿਛਲੇ ਪਾਸੇ, ਜਿੱਥੇ ਪਰਲੇ ਪਾਸੇ ਮੰਦਿਰ ਹੈ ਉਧਰ, ਤੇ ਇਸ ਸਾਈਡ ਹੈ ਸ਼ਾਹ ਤਲਾਈਆਂ ਪਿੰਡ ਦੀ। ਕਦੇ ਅਸੀਂ ਬਈ ਇੱਧਰ ਨੂੰ ਗਏ ਨਹੀਂ ਹੈਗੇ, ਮੈਂ ਕਿਹਾ ਚੱਲ ਦੇਖ ਲਈਏ ਮਾੜਾ ਜਿਹਾ। ਕਿਆ ਪਤਾ ਵੀ ਬਈ ਮਰੋਟੇ ਪੁਰਾਣੇ ਆ, ਸਦੀਆਂ ਪੁਰਾਣੇ ਹੁੰਦੇ ਆ ਮਰੋਟੇ ਜਿਹੜੇ ਪੁਰਾਣੇ ਹੁੰਦੇ ਆ, ਸੌ ਸੌ ਸਾਲ, ਚਾਰ ਚਾਰ ਸੌ ਸਾਲ। ਇਸ ਸਾਈਡ ਪਿੰਡ ਦੀ ਰੌਣਕ ਤੇ ਲੰਗਰ ਛਕ ਕੇ ਹਟੇ ਹੁਣ ਥੋੜ੍ਹਾ ਜਿਹਾ। ਚਾਹ ਪੂਰੀ ਹੁਣ ਚਾਹ ਪੀ ਲਈਏ ਮਾੜੀ ਜੀ। ਪੂਰੀਆਂ ਛੋਲੇ ਦੇ ਲੰਗਰ ਚੱਲਦਾ ਤਾ, ਮੈਂ ਛਕ ਲਈਏ ਥੋੜ੍ਹਾ ਜਿਹਾ। ਬਾਬੇ ਦਾ ਲੰਗਰ ਆ, ਛਕ ਲੈਣਾ ਚਾਹੀਦਾ। ਉੱਧਰ ਚੱਲਦਾ ਮਿਊਜ਼ਿਕ, ਤਾਂ ਕਰਕੇ ਬਈ ਕਾਪੀਰਾਈਟ ਨਾ ਆ ਜਾਵੇ, ਤਾਂ ਨਹੀਂ ਪਾਉਂਦੇ ਉੱਧਰ ਨੂੰ ਜਾ ਕੇ। ਬਾਕੀ ਦਿਖਾਉਂਦੇ ਤੁਹਾਨੂੰ ਅੱਗੇ ਜਾ ਕੇ।
ਇਹ ਮੰਦਿਰ ਤੁਹਾਨੂੰ ਦਿਖਾਇਆ ਬਾਈ, ਇਹ ਬਹੁਤ ਹੀ ਪੁਰਾਣੇ ਪੁਰਾਤਨ ਮੰਦਿਰ ਆ ਬਾਈ ਕਹਾਣਾ ਸ਼ਾਹਤਲਾਈ ਦਾ, Baba Balk Nath ਜੀ ਦਾ, ਮਾਤਾ ਰਤਨੋ ਦਾ। ਸੰਗਤ ਇੱਥੇ ਵੀ ਬਹੁਤ ਮੱਥਾ ਟੇਕ, ਜਿਹੜਾ ਉੱਪਰ ਦਿਓਟ ਸਿੱਧ ਗੁਫਾ ਦੇ ਮੱਥਾ ਟੇਕਣ ਜਾਂਦੇ ਬਈ, ਇੱਥੇ ਹੀ ਮੱਥਾ ਟੇਕਣ ਵਾਸਤੇ ਜ਼ਰੂਰ ਆਉਂਦੀ ਹੈ ਸੰਗਤ ਸਾਰੀ ਜਿੰਨੀ ਵੀ ਹੈਗੀ ਹੈ। ਜੈ ਬਾਬੇ ਦੀ। ਤੇ ਦੂਜੀ ਸਾਈਡ ਹੈ ਗੁਰੂ ਨਾਨਕ ਝਾੜੀ, ਉਸੀ ਉਸ ਸਾਈਡ ਮੱਥਾ ਟੇਕ ਕੇ ਉੱਧਰ ਹੀ ਰਸ਼ ਬਹੁਤ ਤੇ ਮੀਂਹ ਪੈਣ ਲੱਗ ਗਿਆ, ਤਾਂ ਕਰਕੇ ਇੱਧਰ ਵੀਡੀਓ ਬਣਾਈ ਨਹੀਂ। ਪਹਿਲਾਂ ਵੀਡੀਓ ਵਿੱਚ ਪਾਇਆ ਵਾ ਬਾਈ, ਆਪਣੀ ਵੀਡੀਓ ਦਿਖਾਈ ਵੀ ਉਸ ਗੁਰੂ ਨਾਨਕ ਝਾੜੀ ਦੀ। ਤੇ ਇੱਧਰ ਦੀ ਅਸੀਂ ਬਣਾ ਲਿਆ ਬਲੌਗ ਸਾਰਾ। ਬਲੌਗ ਦੇ ਨਾਲ ਬਾਈ ਦੇਖਿਓ ਸਾਰੇ ਨਵੇਂ ਸਾਲ ਦੀ ਰੌਣਕ ਮੇਲਾ ਬਾਬੇ ਦਾ। ਜਿਹੜੇ ਸੰਗਤ ਨਹੀਂ ਆਈ ਗਾਣਾ ਬਾਬੇ ਨੂੰ ਚਾਹਣ ਵਾਲੀ, ਉਹ ਇੱਥੇ ਆ ਕੇ ਦਰਸ਼ਨ ਕਰ ਸਕਦੀ ਹੈ ਗਾਣਾ ਸੰਗਤ ਦੇ ਵੀ, ਨਾਲੇ ਨਾਲੇ ਬਾਬੇ ਦੇ। ਜੈ ਬਾਬੇ ਦੀ। ਸ਼ਾਹ ਤਲਾਈ ਵਿੱਚ ਬਾਈ ਦੁਕਾਨਾਂ ਵੀ ਬਹੁਤ ਆ ਖਰੀਦਦਾਰੀ ਲਈ। ਖਰੀਦਦਾਰੀ ਤੁਹਾਨੂੰ ਦਿਖਾਈਆਂ ਦੁਕਾਨਾਂ ਜਿੰਨੀਆਂ ਵੀ ਹੈਗੀਆਂ ਸਾਰੀਆਂ ਹੀ, ਸਾਰੀਆਂ ਬਾਬੇ ਦੇ ਕੋਈ ਰੋਟ ਪ੍ਰਸ਼ਾਦ ਵਾਲੀਆਂ, ਖੇਲਾਂ ਖਿਡੌਣੇ ਵਾਲੀਆਂ ਤੇ ਖਿਡੌਣੇ ਦੀਆਂ ਦੁਕਾਨਾਂ ਬਹੁਤ। ਨਿਆਣੇ ਤੁਹਾਨੂੰ ਪਤਾ ਜਿੱਦ ਬਹੁਤ ਕਰਦੇ ਆ। ਦੇਖੋ ਕੋਈ ਨਾ ਕੋਈ ਹਰੇਕ ਕੋਈ ਮਾਰਕੀਟ ਦੇ ਵਿੱਚ ਕੁਛ ਨਾ ਕੁਛ ਖਰੀਦਦਾ ਆ। ਸ਼ਾਹ ਤਲਾਈ ਤੇ ਕੁਛ ਵੀ ਮੱਥਾ ਟੇਕ ਕੇ ਅਗਲਾ ਨਿਸ਼ਾਨੀ ਲੈ ਜਾਂਦਾ ਬਾਬੇ ਦੇ ਮੱਥਾ ਟੇਕਣ ਆਏ ਦੇ। ਲਾਂਗ ਕਰਕੇ ਦਿਖਾਈਏ, ਦੇਖੋ ਬਈ ਕਿੰਨਾ ਰਸ਼ ਹੈ। ਆਹ ਹਿਮਾਚਲ ਵਾਲੀ ਟੋਪੀਆਂ ਪਈਆਂ ਬਈ, ਜੈਕਟਾਂ ਪਈਆਂ, ਇਹ ਵੀ ਬਹੁਤ ਖਰੀਦਦੇ ਲੋਕ ਕਿਉਂਕਿ ਹਿਮਾਚਲ ਦੇ ਵਿੱਚ ਪੈਂਦਾ ਹੈ Baba Balk Nath ਦਿਓਟ ਸਿੱਧ ਮੰਦਿਰ। ਤੇ ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ। ਇਹ ਸਾਰੀਆਂ ਦੁਕਾਨਾਂ ਨਿਆਣਿਆਂ ਦੀਆਂ ਸ਼ਾਪਿੰਗ ਵਾਸਤੇ, ਖਿਡੌਣੇ ਖਿਲਾਣੇ ਜਿੰਨੀਆਂ ਵੀ ਹੈਗੀਆਂ। ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ। ਸਾਹਮਣੇ ਪੁਲਿਸ ਦੀ ਚੌਂਕੀ ਬਈ, ਇੱਥੇ ਕੋਈ ਗੱਲਬਾਤ ਨਾ ਹੋ ਜਾਵੇ, ਕਿ ਲੜਾਈ ਝਗੜਾ ਨਾ ਹੋਵੇ, ਉਹਦੇ ਕਰਕੇ ਪੁਲਿਸ ਵੀ ਜ਼ਰੂਰ ਤਾਇਨਾਤ ਰਹਿੰਦੀ ਹੈ ਖਾਣਾ ਉੱਥੇ। ਉਹ ਚੌਂਕੀ ਸਾਹਮਣੇ ਮੋੜ ਤੇ ਟੈਂਕੀ ਰੱਖੀ ਵੀ ਹੈ, ਇੱਥੇ ਮੁਲਾਜ਼ਮ ਖੜ੍ਹਦੇ ਆ, ਬੈਠਦੇ ਆ ਸਾਰੇ ਜਿੰਨੇ ਵੀ ਹੈਗੇ ਆ। ਇਹ ਇਹ ਚੌਂਕ ਹੈ ਬਾਈ ਸ਼ਾਹ ਤਲਾਈ ਦਾ, ਸਾਹਮਣੇ ਚਲੇ ਜਾਂਦਾ ਗੁਰੂ ਨਾਨਕ ਝਾੜੀ ਤੇ ਇੱਧਰ ਨੂੰ ਬਾਈ ਵਾਪਸ ਬੜਸਰ ਨੂੰ, ਤੇ ਇਸ ਤਰ੍ਹਾਂ ਚਲੇਗਾ Baba Balk Nath ਦੇ ਸਿੱਧ ਗੁਫਾ ਨੂੰ, ਜਿੱਧਰੋਂ ਆਪਾਂ ਆਏ ਆ ਸਵੇਰੇ। ਹੁਣ ਆਪਾਂ ਚੱਲਦੇ ਆਪਣੀ ਗੱਡੀ ਵੱਲ ਨੂੰ। ਬਹੁਤ ਰਸ਼ ਹੈ ਇੱਥੇ, ਰੌਣਕ ਮੇਲਾ ਨਵੇਂ ਸਾਲ ਕਰਕੇ ਲੋਕ ਮੱਥਾ ਟੇਕਣ ਆਉਂਦੇ, ਬਹੁਤ ਜ਼ਿਆਦਾ ਸੰਗਤ ਦਰਸ਼ਨ ਕਰਨ ਲਈ ਆਉਂਦੀ ਹੈ। ਤੇ ਇੱਧਰ ਹੈ ਪਾਰਕਿੰਗ, ਪਿੱਛੇ ਬਰੋਟਾ ਸ਼ਾਹ ਤਲਾਈ ਦਾ ਰੌਣਕ ਮੇਲਾ।
ਇੱਥੇ ਤੇ ਜੇ ਕਿਸੇ ਨੇ ਬੱਸ ਜਾਣਾ ਬਾਈ, ਬੱਸ ਵੀ ਮਿਲਦੀ ਹੈ ਚੰਡੀਗੜ੍ਹ ਮੋਹਾਲੀ ਦੀ, ਸ਼ਾਹਤਲਾਈ ਦੇ ਸਿੱਧੀ ਬੱਸ ਜਾਂਦੀ ਹੈ, ਤੇ ਉਹ ਵੀ ਆ ਸਕਦੇ ਜੇ ਕਿਸੇ ਨੇ ਆਉਣਾ ਆ, ਜੇ ਕੋਈ ਬੱਸਾਂ ਦੇ ਵਿੱਚ ਆਉਂਦਾ ਆ। ਬਾਕੀ ਪਾਰਕਿੰਗ ਵਧੀਆ ਖੁੱਲ੍ਹੀ ਡੁੱਲੀ ਹੈ ਇੱਥੇ, ਗੱਡੀ ਜਿਵੇਂ ਮਰਜ਼ੀ ਲਾ ਕੇ ਪਾਰਕ ਦੋਨੋਂ ਮੰਦਰਾਂ 'ਚ ਜਾ ਕੇ ਜਿਵੇਂ ਮਰਜ਼ੀ ਦਰਸ਼ਨ ਕਰਿਆ ਹੋਵੇ ਬੰਦਾ। ਜੈ ਬਾਬੇ ਦੀ। ਮੌਸਮ ਖੁੱਲ੍ਹ ਗਿਆ ਥੋੜ੍ਹਾ ਜਿਹਾ। ਚਲੋ ਇੰਨਾ ਕੁ ਬਈ ਬਲੌਗ ਦਾ ਅੱਜ ਦਾ, ਤੇ ਮਹਾ ਸ਼ਾਹਤਲਾਈ ਦਾ ਵੀ ਦਿਖਾ ਦਈਏ। ਦੂਜੇ ਬਲੌਗਾਂ ਦੇ ਨਾਲ ਨਾਲ ਬਾਈ ਇਹ ਵੀ ਬਲੌਗ ਜ਼ਰੂਰ ਦੇਖਿਓ, ਸ਼ੇਅਰ ਕਰਿਓ ਵੱਧ ਤੋਂ ਵੱਧ। ਪਾਰਟ ਤਿੰਨ ਭਾਗ ਤੀਜਾ ਗਾਣਾ, ਤੀਜਾ ਬਲੌਗ ਹੈ ਅੱਜ ਦਾ। ਤੇ ਬਲੌਗ ਦੀ ਅੱਜ ਦੀ ਕਰਦੇ ਸਮਾਪਤੀ, ਤੇ ਅੱਗੇ ਵੀ ਬਲੌਗ ਬਣਾਉਂਦੇ ਰਹੀਏ। ਪਰਮਾਤਮਾ ਚੜ੍ਹਦੀ ਕਲਾ ਰੱਖੇ, ਆਈਏ ਦਰਸ਼ਨ ਕਰਦੇ ਰਹੀਏ, ਤੁਹਾਨੂੰ ਵੀ ਕਰਾਉਂਦੇ ਰਹੀਏ ਮੇਲੇ ਦੇ। ਨਵੇਂ ਸਾਲ ਦਾ ਅਸੀਂ ਬਾਬੇ ਦੇ ਹਰੇਕ ਵਾਰ ਆਉਂਦੇ ਹਾਂ ਤੇ ਅੱਗੇ ਵੀ ਆਵਾਂਗੇ, ਬਾਬਾ ਬੁਲਾਊਂਗਾ। ਤੇ ਹੁਣ ਆਪਾਂ ਕਰਦੇ ਹਾਂ ਬਲੌਗ ਦੀ ਸਮਾਪਤੀ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਦੱਬ ਕੇ ਕਰਿਓ, ਚੈਨਲ ਨੂੰ ਸਬਸਕ੍ਰਾਈਬ। ਮਿਲਦੇ ਹਾਂ ਅਗਲੇ ਬਲੌਗ ਤੱਕ, ਜਦ ਤੱਕ ਜੈ ਬਾਬੇ ਦੀ।